ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਹਨ ਸਿੰਘ ਵਾਲਾ, ਜ਼ਿਲ੍ਹਾ ਪੈਂਦਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਮੋਗੇ ਤੇ ਤਲਵੰਡੀ ਭਾਈ ਦੇ ਵਿਚਾਲੇ ਜੇ ਪਿੰਡ ਆ ਕਾਹਨ ਸਿੰਘ ਵਾਲਾ। ਬਹੁਤ ਚੰਗੀ ਅਮਰੀਕਨ ਵਹਿੜ ਵਿਖਾਉਣੀ ਆ, ਫੁੱਲ ਵੱਡੇ ਕੱਦ ਵਾਲੀ, ਨਵਾਂ ਹਾਣ, ਗੱਭਣ ਵੱਛੀ ਤਿਆਰ, ਕੁਛ ਕੁ ਦਿਨ ਲੈਂਦੀ ਆ। ਇਨਫੋਰਮੇਸ਼ਨ ਲੈ ਦਿੰਦਾ, ਭਾਅ ਜਮਾਂ ਜਾਇਜ਼ ਹੀ ਆ ਤੇ ਕੱਦ ਫੁੱਲ ਹੀ ਵੱਡਾ। ਪਹਿਲੀ ਗੱਲ ਤਾਂ ਖੁਰਨੀ ਵੱਡੀ ਆ ਬਾਈ ਦੀ, ਕਈਆਂ ਦੀ ਤਾਂ ਫੁੱਟ ਕੁ ਦੀ ਖੁਰਨੀ ਹੁੰਦੀ ਆ, ਵੱਡੀ ਖੁਰਨੀ ਆ ਤੇ ਵਹਿੜ ਵੀ ਵੱਡੇ ਕੱਦ ਵਾਲੀ। ਖੁਰਨੀ ਦਾ ਜ਼ਿਕਰ ਤਾਂ ਕੀਤਾ ਤੇ ਕਈ ਖੁਰਨੀ ਦੇ ਹਿਸਾਬ ਨਾਲ ਅੰਦਾਜ਼ਾ ਜਿਹਾ ਲਾ ਲੈਂਦੇ ਤੇ ਏਡੀ ਕੁ ਖੁਰਨੀ ਆ, ਇੰਨਾ ਕੁ ਪਹੂ ਉੱਤੋਂ ਦੀ ਦੀਂਦਾ, ਪਰ ਖੁਰਨੀ ਖੁਰਨੀ 'ਚ ਵੀ ਫਰਕ ਹੁੰਦਾ। ਇਨਫੋਰਮੇਸ਼ਨ ਲੈ ਦਿੰਦਾ, ਨਿੱਕਾ ਜਿਹਾ ਭਾਅ ਹੋਊ। ਚੰਗੇ ਦੁੱਧ ਵਾਲੀ ਵੱਛੀ, ਅਮਰੀਕਨਾਂ ਦਾ ਨਜ਼ਾਰੇ ਦੇ ਦੂ ਜੇ ਅਗਲਾ ਵਧੀਆ ਸੇਵਾ ਕਰਦਾ। ਅਮਰੀਕਨਾਂ ਦਾ ਤੁਹਾਨੂੰ ਪਤਾ ਹੀ ਆ, ਦੁੱਧ ਵਾਲੀਆਂ ਮਸ਼ੀਨਾਂ ਹੀ ਆ, ਬੰਦਾ ਪਾਉਣ ਵਾਲਾ ਹੋਵੇ ਸਹੀ, ਜਿੰਨਾ ਪਾ ਲਓਗੇ ਤੇ ਓਨਾ ਹੀ ਚੋ ਲਓਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਮ ਸੁਖਚੈਨ ਸਿੰਘ ਜੀ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਤੇਰੇ ਕੱਦ ਨੂੰ ਤਾਂਹ ਦੀ ਜਾਂਦੀ ਆ।
ਹਾਂਜੀ ਬਾਈ, ਸੂਆ ਪਹਿਲਾ ਹੀ ਆ।
ਪਲੂਣ।
ਹਾਂ, ਪਹਿਲਾ ਸੂਆ, ਛੇ ਦੰਦ ਆ ਬਾਈ, ਐਵੇਂ ਆਪਾਂ ਦੋਂਦੀ ਚੌਗੀ ਕਹੀ ਜਾਈਏ, ਉਹ ਗੱਲ ਦਾ ਫਾਇਦਾ ਨਹੀਂ ਕੋਈ।
ਛਿੱਗੀ।
ਛਿੱਗੀ ਆ ਬਾਈ।
ਫੋਨ ਨੰਬਰ ਦੱਸ ਪਹਿਲਾਂ ਤਾਂ।
8196866792 ਜੀ।
ਕਿੰਨੇ ਕੁ ਦਿਨ ਲੈ ਜੂ?
ਦਿਨ ਬਾਈ ਮਾਲਕਾਂ ਨੇ ਮੈਨੂੰ 17 ਤਰੀਕ ਨੂੰ ਦੱਸਿਆ ਸੀ, ਕਹਿੰਦੇ ਪੂਰੇ ਆ ਜੀ, ਵੀ ਕੋਈ ਇੱਕ ਦੋ ਦਿਨ ਉੱਤੇ ਵੀ ਲਿਜਾ ਸਕਦੇ ਆ।
ਅੱਜ 9 ਆ ਮੇਰੇ ਹਿਸਾਬ ਨਾਲ।
ਹਾਂਜੀ, ਅੱਜ 9 ਆ।
ਮਾਂ ਦਾ ਦੁੱਧ ਕਿੰਨਾ ਕੁ ਦੱਸਦੇ ਆ ਉਹ?
ਮਾਂ ਦਾ ਦੁੱਧ ਬਈ ਆਪਾਂ ਮੰਨ ਲਾ ਨਾ, ਛੋਟਾ ਜਿਹਾ ਫਾਰਮ ਸੀ ਜਿੱਥੋਂ ਲਈ ਆ। ਚਲੋ ਮੰਨਦਾ ਤਾਂ ਕੋਈ ਹੁੰਦਾ ਨਹੀਂ। ਉਹਨਾਂ ਨੇ ਪਹਿਲਾਂ ਨੇ ਚਵਾਇਆ ਸੀਗਾ ਮੰਨ ਲਾ 27 28 ਕਿਲੋ ਦੁੱਧ। ਚੰਗੀ ਵੀ ਐਡੀ ਵੱਛੀ ਨੂੰ ਬਾਈ 20 22 ਕਿਲੋ ਦੁੱਧ ਤਾਂ ਕੋਈ ਬਾਹਲਾ ਨਹੀਂ ਬਾਈ। ਚਲੋ ਆਪਾਂ ਬਾਹਲਾ ਤਾਂ ਕਹਿੰਦੇ ਨਹੀਂਗੇ, ਐਡੀ ਵੱਛੀ ਨੂੰ 20 22 ਕਿਲੋ ਦੁੱਧ ਬਾਹਲਾ ਨਹੀਂ ਬਾਈ ਕੋਈ।
ਆ ਜੇ ਆ ਜੇ ਅਮਰੀਕਨ ਨਾ ਦੇਊ ਫਿਰ ਦੇਊ ਕਿਹੜੀ?
ਦੇਊ ਵੀ ਕਿਹੜੀ। ਬਾਕੀ ਕੱਦ ਕਾਠ ਚੰਗਾ ਬਾਈ, ਜਾਤ ਪਾਤ ਵੱਛੀ ਦੀ ਬਹੁਤ ਚੰਗੀ ਆ। ਦੱਸਿਆ ਤਾਂ ਉਹਨਾਂ ਨੇ ਯਾਰ ਸੀਮਨ ਸੂਮਨ ਵੀ ਆ, ਪਰ ਉਸ ਚੱਕਰ 'ਚ ਆਪਾਂ ਰਹਿਣ ਦਈਏ ਪੈਣ ਨੂੰ, ਕਈ ਵਾਰੀ ਗਲਤ ਨਿਕਲ ਜਾਂਦਾ ਕੰਮ ਬਾਈ, ਮੁੜ ਕੇ ਅਗਲਾ ਕਹਿੰਦਾ ਖਣੀ ਇਹ ਆਪਦੇ ਕੋਲੋਂ ਬਣਾ ਲੈਂਦੇ ਆ। ਆਏ ਆਏ ਤਾਂ ਡਰੀਦਾ ਬਾਈ, ਹੋਰ ਨਹੀਂ ਗੱਲ ਕੋਈ।
ਕੱਢੀਏ ਬਾਹਰ ਨੂੰ। ਦੋਸਤੋ, ਵੱਛੀ ਬਹੁਤ ਚੰਗੀ ਆ, ਵੱਡੀ ਵੱਡੀ ਫੁੱਲ ਹੀ ਆ। ਬਾਕੀ ਤੁਸੀਂ ਵੇਖ ਹੀ ਰਹੇ ਆ, ਬਾਈ ਦੇ ਮੋਢੇ ਤੋਂ ਤਾਂਹ ਦੀ ਜਾਂਦੀ ਆ, ਥੱਲੇ ਦੀ ਨਹੀਂ। ਜਦੋਂ ਤੁਰੂ ਉਦੋਂ ਵੀ ਵੇਖ ਲੈਣੀ। ਆਪਾਂ ਤਾਂ ਹਰੇਕ ਵੀਡੀਓ 'ਚ ਕਹੀਦਾ ਵਾਰ-ਵਾਰ ਕਿ ਪਸ਼ੂ ਦਾ ਕੱਦ ਦਾ ਅੰਦਾਜ਼ਾ ਮਾਲਕ ਦੇ ਹਿਸਾਬ ਨਾਲ ਲਾ ਲਿਆ ਕਰੋ। ਜਿਹੜਾ ਪਸ਼ੂ ਦਾ ਮਾਲਕ ਤੋਰ ਕੇ ਪਸ਼ੂ ਨੂੰ ਵਿਖਾਉਂਦਾ ਨਾ, ਉਹਦੇ ਹਿਸਾਬ ਨਾਲ ਕੱਦ ਦਾ ਅੰਦਾਜ਼ਾ ਲਾ ਲਿਆ ਕਰੋ। ਫੁੱਲ ਵੱਡੀ ਵੱਛੀ ਪਹਿਲਣ, ਬਾਈ ਕਹਿੰਦਾ ਐਵੇਂ ਦੋਂਦੀ ਚੌਗੀ ਕਹਿ ਦਈਏ, ਕੀ ਲੋੜ ਆ, ਹੈਗੀ ਪਹਿਲਣ ਪਰ ਹੈਗੀ ਛਿੱਗੀ ਆ। ਉਹ ਤੁਹਾਨੂੰ ਵੀ ਪਤਾ ਕਈ ਵਾਰਾਂ ਪਸ਼ੂ 13 ਕੁ ਮਹੀਨਿਆਂ ਦਾ ਹੀ ਬਣ ਜਾਂਦਾ, ਉਹ ਤਾਂ ਫਿਰ ਖੀਰਾ ਹੀ ਸੂ ਪੈਂਦਾ। ਕਈ ਵਾਰਾਂ 4 ਮਹੀਨੇ ਲੇਟ ਬਣਦਾ ਜਾਂ ਕਈ ਵਾਰਾਂ ਦੱਬਾ ਵੀ ਮਾਰ ਜਾਂਦਾ, ਪਹਿਲੀ ਹੀਟ ਤੇ ਨਹੀਂ ਵੀ ਰਿਹਾ। ਤੇ
ਬਾਕੀ ਉਹ ਠੰਡੀ ਆ ਬਾਈ, ਐ ਕੋਈ ਚੱਕਰ ਨਹੀਂਗਾ। ਆ ਵਾਲ
ਹਾਂ, ਫਿਟਿੰਗ ਵਾਲਾ ਹਵਾਨਾ, ਮੋਟਾ ਮੋਟਾ ਥਣ ਆ।
ਕੱਲ ਤਾਂ ਵਾਹਵਾ ਸੀ ਝੋਲੀ ਜੀ ਬਾਈ, ਚੱਕ ਗਈ ਥੋੜੀ ਜਿਹੀ ਅਦਰੇਵਾਂ ਕਰਕੇ।
ਹਾਂ, ਪਸ਼ੂ ਚੱਕ ਵੀ ਜਾਂਦਾ, ਇਹ ਵੀ ਗੱਲ ਹੈਗੀ ਆ।
ਪੱਠੇ ਵੀ ਹੁਣ ਹੀ ਚੱਕੇ ਆ ਵੱਛੀ ਨੇ, ਤੜਕੇ ਤਾਂ ਪੱਠੇ ਵੀ ਨਹੀਂ ਚੱਜ ਨਾਲ ਖਾਧੇ ਗੇ।
ਠੀਕ ਹੈ। ਆ ਦੋਸਤੋ, ਤੁਹਾਨੂੰ ਵੀ ਪਤਾ ਦਿਹਾੜੀ ਡੰਗ ਦਾ ਪਸ਼ੂ ਓਪਰੇ ਥਾਂ ਆ ਕੇ ਕਰ ਵੀ ਜਾਂਦਾ। ਹਾਂ, ਝੋਲ ਝੂਲ ਬਹੁਤ ਆ ਤੇ 20-22 ਕਿਲੋ ਦੁੱਧ ਵੱਛੀ ਨੂੰ ਕੋਈ ਬਾਹਲਾ ਨਹੀਂ, ਕਿਉਂਕਿ ਜਾਤ ਬਰੀਡ ਫੁੱਲ ਹੀ ਆ। ਬੋਦੀ ਵਾਲੀ ਵੱਛੀ ਆ, ਕੋਈ ਕ੍ਰਾਸ ਅੰਗ ਨਹੀਂ, ਪ੍ਰਿੰਟ ਪ੍ਰੁੰਟ ਪੂਰਾ ਸੋਹਣਾ, ਘੋਨੀ ਵੱਛੀ ਆ, ਫੁੱਲ ਵੱਡੇ ਕੱਦ ਵਾਲੀ। ਪਹਿਲਾਂ ਹੀ ਮੰਨ ਕੇ ਆਓ ਕਿ ਫੁੱਲ ਵੱਡੀ ਆ, ਐ ਨਹੀਂ ਹੋਊਗਾ ਕਿ ਵੀਡੀਓ ਤੇ ਤੁਹਾਨੂੰ ਵੱਡੀ ਲੱਗਦੀ ਹੋਊ ਤੇ ਜਦੋਂ ਆ ਕੇ ਵੇਖੋਗੇ ਤੇ ਬਚਾ ਜਿਹਾ ਨਿਕਲ ਜੂਗਾ। ਫੁੱਲ ਵੱਡੀ ਵੱਛੀ ਆ ਤੇ ਫੁੱਲ ਵੱਡੀ ਨਿਕਲਣਾ ਜਦੋਂ ਆ ਕੇ ਤੁਸੀਂ ਵੇਖਣਾ ਬਾਈ ਦੇ ਘਰੇ ਵੱਛੀ ਨੂੰ। 8-9 ਦਿਨ ਅੱਜ ਪਏ ਆ, 8-9 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਹੈ ਨਾ, ਜਿੱਦਣ ਤਿਆਰ ਹੋ ਜਾਂਦੀ ਆ, ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂ, 20-22 ਖੁੱਲਾ ਦੁੱਧ ਪਿਆ ਜੂ। ਕਿੰਨੇ ਦੀ ਬਾਈ ਜਾਇਜ਼ ਜਿਹਾ ਭਾ?
ਬਾਈ ਅੱਜ ਯਾਰ ਮੁੱਲ ਤਾਂ ਮੰਨ ਲਾ ਇਹਦਾ 80-85 ਕਰ ਦਈਏ ਤਾਂ ਵੀ ਵੱਛੀ ਨੇ ਵਿਕਣਾ। 73,000 ਚੋਂ ਮਾਣ ਤਾਣ ਕਰ ਦਾਂਗੇ।
73 ਚੋਂ?
ਹਾਂਜੀ।
ਸਹੀ ਆ।
ਜਿੱਦੇ ਵੱਛੀ ਸੂ ਪਈ ਆਪਾਂ ਨੂੰ ਵੀ ਪਤਾ ਬਾਈ ਕਿੰਨੇ ਰੁਪਈਏ।
ਇਹ ਤਾਂ ਗੱਲ ਹੈਗੀ।
ਮੰਨ ਲਾ ਲਿਜਾ ਕੋਈ ਬੰਦਾ 5-7 ਦਿਨ ਸਾਂਭ ਕੇ ਸੇਲ ਵੀ ਕਰ ਸਕਦਾ।
ਸਹੀ ਗੱਲ ਆ।
ਵੀ ਐ ਨਹੀਂ ਵੀ ਇਹ ਕਿਹੜਾ ਛੋਟੀ ਜੀ ਆ ਜਾਂ ਕੋਈ ਕ੍ਰਾਸ ਆ ਬਾਈ।
ਬਾਕੀ ਹੁਣ ਰੁੱਤ ਇਹਨਾਂ ਦੀ ਆ ਗਈ, ਹੁਣ ਤਾਂ ਸਿਆਲੋ ਸਿਆਲ। ਦੋਸਤੋ, ਜਾਇਜ਼ ਹੀ ਪ੍ਰਾਈਜ਼ ਆ, 70 ਤੇ 3 73,000। ਐਡੀ ਵੱਛੀ ਔਸਰ ਖੀਰੀ ਲੈਨੇ ਆ ਨਾ ਆਪਾਂ, 35-40 ਹਜ਼ਾਰ ਦੇ ਘਰਾਂ ਚ ਆਉਂਦੀ ਆ, 35-40 ਹਜ਼ਾਰ ਦੀ। ਇਹ ਤਾਂ ਫੇਰ ਕਰਮਾਂ ਵਾਲੀ ਤਿਆਰ ਆ ਸੂਣ ਨੂੰ, ਦਿਨ ਜ਼ਰੂਰ 8-9 ਲੈ ਜਾਣੇ, ਹੋ ਸਕਦਾ 10 ਵੀ ਲੈ ਜੇ। ਯਾਨੀ ਕਿ ਅੱਜ 9 ਤਰੀਕ ਹੈ, ਦਿਨ ਪੂਰੇ ਹੁੰਦੇ ਆ 17 ਨੂੰ।
17 ਤਰੀਕ ਨੂੰ।
ਡੇਟ ਮੁਤਾਬਕ ਹੀ 8 ਦਿਨ ਪਏ ਆ, ਕੋਈ 2 ਦਿਨ ਪਸ਼ੂ ਉੱਪਰ ਵੀ ਲੈ ਸਕਦਾ, ਕਿਉਂਕਿ ਵੱਛੀ ਰਾਜੀ ਆ, ਸੌਖੀ ਆ, ਬਾਕੀ ਰੁੱਤ ਵਧੀਆ, ਸਿਆਲ ਆ। ਗਰਮੀਆਂ 'ਚ ਤਾਂ ਚਲੋ ਪਸ਼ੂ ਅਤਰੇਵੇਂ ਨਾਲ ਮੌਸਮ ਇੱਕ ਆਪਣੇ ਭੈੜਾ ਬਾਹਲਾ ਹੁੰਦਾ, ਗਰਮੀ ਪੈਂਦੀ ਬਾਹਲੀ ਆ, ਉਵੇਂ ਤਾਂ ਚਲੋ ਪਹਿਲਾਂ ਵੀ ਸੂ ਪੈਂਦਾ, ਪਰ ਹੁਣ ਤਾਂ ਰੁੱਤ ਵਧੀਆ, ਸਿਆਲਾਂ 'ਚ ਤਾਂ ਪਸ਼ੂ ਦਿਨ ਉੱਪਰ ਲੈ ਹੀ ਜਾਂਦਾ। 10 ਦਿਨ ਵੱਛੀ ਨੇ ਲੈ ਜਾਣੇ ਖੁੱਲੇ। ਤੇ ਜੇ ਕੋਈ ਭੈਣ ਭਰਾ ਹਫਤਾ ਖੰਡ ਸਾਂਭ ਕੇ ਤਿਆਰ ਕਰਕੇ ਜਾਂ ਸਵਾ ਕੇ ਵੀ ਵੇਚਦਾ, ਤਾਂ ਵੀ ਵੱਛੀ ਨਫੇ ਵਾਲੀ ਆ, ਕਿਉਂਕਿ ਏਡੀਆਂ ਏਡੀਆਂ ਵੱਛੀਆਂ ਹੁਣ ਲੱਖ ਲੱਖ ਦੀਆਂ ਮਿਲਣੀਆਂ। ਤੇ ਜਮਾਂ ਜਾਇਜ਼ ਭਾ, ਮਾਣ ਤਾਣ ਹੋ ਜੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।